ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੜ੍ਹੀ ਦੀ ਰੈਸਿਪੀ ਤੇ ਬਿਨਾਂ ਦਹੀਂ ਜਾਂ ਲੱਸੀ ਤੋਂ ਅਸੀਂ ਇਹ ਕੜ੍ਹੀ ਬਣਾ ਕੇ ਤਿਆਰ ਕਰਾਂਗੇ। ਸਰਦੀ ਹੋਵੇ ਜਾਂ ਗਰਮੀ, ਕੜ੍ਹੀ ਤਾਂ ਹਮੇਸ਼ਾ ਘਰ ਵਿੱਚ ਬਣਦੀ ਹੀ ਹੈ, ਪਰ ਜਦੋਂ ਵੀ ਸਾਡੇ ਕੋਲ ਦਹੀਂ ਜਾਂ ਲੱਸੀ ਨਾ ਪਿਆ ਹੋਵੇ ਤਾਂ ਉਦੋਂ ਵੀ ਅਸੀਂ ਇਹ ਵਾਲੀ ਕੜ੍ਹੀ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਟੇਸਟੀ ਬਣਦੀ ਹੈ। ਬਿਨਾਂ ਦਹੀਂ ਬਿਨਾਂ ਲੱਸੀ ਦੇ ਕੜ੍ਹੀ ਕਿਵੇਂ ਬਣਾਵਾਂਗੇ, ਚਲੋ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਫਟਾਫਟ ਇਹ ਕੜ੍ਹੀ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇੱਕ ਬੋਲ ਵਿੱਚ ਪਾਵਾਂਗੇ ਅੱਧੇ ਤੋਂ ਪੌਣਾ ਕੱਪ ਵੇਸਣ। ਕੜ੍ਹੀ ਬਣਾਉਣ ਵਾਸਤੇ ਮੈਂ ਮਤਲਬ 2 ਕੁ ਕੜਛੀਆਂ ਵੇਸਣ ਦੀ ਲਿਆ ਨੇ। 3 ਚਮਚ ਲਏ ਨੇ ਇੱਥੇ ਮੈਂ ਆਮਚੂਰ ਦੇ, ਅੱਧਾ ਚਮਚ ਪਾ ਦਿੱਤਾ ਹਲਦੀ ਦਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਇੱਥੇ ਪਾਵਾਂਗੇ ਲਾਲ ਮਿਰਚ ਤੇ 1 ਚਮਚ ਪਾ ਦੇਵਾਂਗੇ ਧਨੀਆ ਪਾਊਡਰ, 1 ਚਮਚ ਨਮਕ ਦਾ। ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਸੁੱਕਾ ਹੀ ਮਿਕਸ ਕਰ ਲੈਣਾ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਹੌਲੀ ਹੌਲੀ ਪਾਣੀ ਐਡ ਕਰਨਾ ਆ ਤਾਂ ਕਿ ਇਹਦੇ ਵਿੱਚ ਲੰਪਸ ਨਾ ਪੈ ਜਾਣ। ਨਾਲ ਨਾਲ ਅਸੀਂ ਪਾਣੀ ਪਾਈ ਜਾਵਾਂਗੇ ਤੇ ਨਾਲ ਨਾਲ ਹੀ ਅਸੀਂ ਵੇਸਣ ਨੂੰ ਮਿਕਸ ਕਰੀ ਜਾਵਾਂਗੇ। ਇੱਥੇ ਮੈਂ ਵਿਸਕ ਦਾ ਯੂਜ਼ ਕੀਤਾ ਹੈ, ਤੁਸੀਂ ਚਮਚ ਨਾਲ ਵੀ ਇਹ ਵਾਲਾ ਘੋਲ ਬਣਾ ਕੇ ਤਿਆਰ ਕਰ ਸਕਦੇ ਹੋ। ਇੱਥੇ ਮੈਂ 1 ਕੱਪ ਪਾਣੀ ਪਾ ਦਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਵਾਂਗੇ ਕਿਉਂਕਿ ਕੜ੍ਹੀ ਬਣਾਉਣ ਵਾਸਤੇ ਵੇਸਣ ਵਿੱਚ ਪਾਣੀ ਕਾਫੀ ਜ਼ਿਆਦਾ ਪੈਂਦਾ ਆ। ਇੱਥੇ ਮੈਂ ਪੌਣਾ ਕੱਪ ਲਿਆ ਸੀ ਵੇਸਣ ਦਾ, ਉਸ ਹਿਸਾਬ ਨਾਲ ਇਹਦੇ ਵਿੱਚ ਮੈਂ 8-9 ਕੱਪ ਪਾਣੀ ਦੇ ਪਾ ਦਿੱਤੇ ਨੇ ਅੰਦਾਜ਼ੇ ਦੇ ਨਾਲ। ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਹੁਣ ਇੱਕ ਪੈਨ ਜਾਂ ਕੜਾਹੀ ਲਵਾਂਗੇ, ਉਹਦੇ ਵਿੱਚ ਪਾ ਦੇਵਾਂਗੇ ਅੱਧੀ ਕੜਛੀ ਤੇਲ ਦੀ। ਤੇ ਤੇਲ ਜਦੋਂ ਗਰਮ ਹੋ ਜਾਵੇ ਉਦੋਂ ਅਸੀਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਅੱਧਾ ਚਮਚ ਜ਼ੀਰਾ, ਅੱਧਾ ਚਮਚ ਸੁੱਕਾ ਕੁੱਟਿਆ ਹੋਇਆ ਧਨੀਆ, 3-4 ਲਈਆਂ ਸੀ ਲਾਲ ਸੁੱਕੀਆਂ ਮਿਰਚਾਂ, ਥੋੜ੍ਹੇ ਜਿਹੇ ਮੇਥਰੇ ਤੇ ਥੋੜ੍ਹੀ ਜਿਹੀ ਪਾ ਦੇਵਾਂਗੇ ਹਿੰਗ। ਮਸਾਲੇ ਜਦੋਂ ਥੋੜ੍ਹੇ ਜਿਹੇ ਤੜਕ ਜਾਣ ਉਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਲਸਣ। 6-7 ਤੁਰੀਆਂ ਲਈਆਂ ਸੀ ਲਸਣ ਦੀਆਂ, ਜਿਨ੍ਹਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਤੇ ਲਸਣ ਜਦੋਂ ਇਦਾਂ ਦਾ ਹਲਕਾ ਜਿਹਾ ਫਰਾਈ ਹੋ ਜਾਵੇ ਉਦੋਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ 4 ਮੀਡੀਅਮ ਸਾਈਜ਼ ਦੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਨਾ ਮੈਂ ਜ਼ਿਆਦਾ ਬਰੀਕ ਕੱਟਿਆ ਹੈ ਤੇ ਨਾ ਹੀ ਮੋਟਾ, ਮਤਲਬ ਮੀਡੀਅਮ ਜਿਹਾ ਕੱਟ ਲਿਆ ਹੈ ਕਿਉਂਕਿ ਕੜ੍ਹੀ ਵਿੱਚ ਪਿਆਜ਼ ਇਦਾਂ ਦੇ ਹੀ ਸਵਾਦ ਲੱਗਦੇ ਨੇ। ਤੇ ਪਿਆਜ਼ਾਂ ਨੂੰ ਵੀ ਅਸੀਂ 2-3 ਮਿੰਟ ਤੱਕ ਭੁੰਨ ਲੈਣਾ ਆ। ਨਾਲ ਹੀ ਇੱਥੇ ਮੈਂ ਪਾ ਦਿੱਤਾ ਆ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਤੇ ਇੱਕ ਮੈਂ ਐਡ ਕੀਤੀ ਇਹਦੇ ਵਿੱਚ ਹਰੀ ਮਿਰਚ। ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਿਓ। ਤੇ ਪਿਆਜ਼ਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਹੁਣ ਭੁੰਨ ਲੈਣਾ ਆ 2-2.5 ਮਿੰਟ ਤੱਕ। ਇੱਥੇ ਪਿਆਜ਼ ਇਦਾਂ ਦੇ ਭੁੱਜ ਗਏ ਨੇ। ਹੁਣ ਅਸੀਂ ਇਹਦੇ ਵਿੱਚ ਘੋਲਿਆ ਹੋਇਆ ਵੇਸਣ ਪਾ ਦੇਵਾਂਗੇ। ਵੇਸਣ ਦੇ ਘੋਲ ਨੂੰ ਪਾਉਣ ਤੋਂ ਪਹਿਲਾਂ ਇੱਕ ਵਾਰੀ ਪਹਿਲਾਂ ਮਿਕਸ ਕਰ ਲੈਣਾ ਹੈ ਕਿਉਂਕਿ ਵੇਸਣ ਥੱਲੇ ਬੈਠ ਜਾਂਦਾ ਆ। ਇਹਦੇ ਵਿੱਚ ਐਡ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਪਾਣੀ ਹੋਰ ਪਾਉਣਾ ਆ, ਮਤਲਬ 1.5 ਲੀਟਰ ਦੇ ਕਰੀਬ ਇਹਦੇ ਵਿੱਚ ਮੈਂ ਪਾਣੀ ਪਾ ਦਿੱਤਾ ਆ ਕਿਉਂਕਿ ਜਿਵੇਂ ਜਿਵੇਂ ਕੜ੍ਹੀ ਰਿੱਝੇਗੀ ਇਹ ਕਾਫੀ ਗਾੜ੍ਹੀ ਹੁੰਦੀ ਜਾਏਗੀ, ਇਸ ਲਈ ਅਸੀਂ ਪਹਿਲਾਂ ਹੀ ਪਾਣੀ ਜ਼ਿਆਦਾ ਰੱਖਣਾ ਆ। ਤੇ ਹੁਣ ਗੈਸ ਦੀ ਫਲੇਮ ਨੂੰ ਅਸੀਂ ਫੁੱਲ ਕਰ ਦੇਣਾ ਹੈ ਤੇ ਇੱਕ ਉਬਾਲ ਆਉਣ ਤੱਕ ਅਸੀਂ ਇਹਨੂੰ ਹਿਲਾਈ ਜਾਣਾ ਹੈ, ਬਿਲਕੁਲ ਵੀ ਛੱਡਣਾ ਨਹੀਂ ਹੈ। ਤਲੇ ਤੱਕ ਅਸੀਂ ਕੜਛੀ ਜਾਂ ਸਪੈਚੂਲਾ ਚਲਾਵਾਂਗੇ ਤਾਂ ਕਿ ਕੜ੍ਹੀ ਕੜਾਹੀ ਦੇ ਤਲੇ ਨਾਲ ਨਾ ਲੱਗ ਜਾਵੇ।
ਤੇ ਮੈਂ ਇਹਦੇ ਵਿੱਚ ਖੱਟੇ ਵਾਸਤੇ ਆਮਚੂਰ ਦਾ ਯੂਜ਼ ਕੀਤਾ ਆ। ਜੇ ਤੁਹਾਨੂੰ ਆਮਚੂਰ ਨਹੀਂ ਪਸੰਦ, ਕਿਉਂਕਿ ਇਹਦੇ ਨਾਲ ਕੜ੍ਹੀ ਵਿੱਚ ਹਲਕਾ ਜਿਹਾ ਕਲਰ ਥੋੜ੍ਹਾ ਜਿਹਾ ਚੇਂਜ ਹੀ ਆਏਗਾ, ਥੋੜ੍ਹਾ ਜਿਹਾ ਕਾਲੇਪਨ ਵਿੱਚ ਕੜ੍ਹੀ ਬਣੇਗੀ, ਤੇ ਤੁਸੀਂ ਆਮਚੂਰ ਦੀ ਜਗ੍ਹਾ 'ਤੇ ਨਿੰਬੂ ਦਾ ਰਸ ਯੂਜ਼ ਕਰ ਸਕਦੇ ਹੋ, ਕਿਉਂਕਿ ਉਹਦੇ ਨਾਲ ਵੀ ਕੜ੍ਹੀ ਕਾਫੀ ਖੱਟੀ ਹੋ ਜਾਏਗੀ। ਤੇ ਪਾਣੀ ਜੇ ਤੁਸੀਂ ਇਹਦੇ ਵਿੱਚ ਪਾਉਣਾ ਹੋਵੇ ਤਾਂ ਪਾਣੀ ਤੁਸੀਂ ਇਹਦੇ ਵਿੱਚ ਇਸ ਤੋਂ ਬਾਅਦ 'ਚ ਗਰਮ ਪਾਉਣਾ ਹੈ, ਠੰਡਾ ਪਾਣੀ ਨਹੀਂ ਪਾਉਣਾ, ਕਿਉਂਕਿ ਕੜ੍ਹੀ ਨੇ ਕਾਫੀ ਇੱਥੇ ਥਿੱਕ ਹੋ ਜਾਣਾ ਹੈ। ਇਹ ਦੇਖੋ, ਇੱਥੇ ਕਾਫੀ ਗਾੜ੍ਹੀ ਹੋ ਗਈ ਹੈ ਕੜ੍ਹੀ, ਪਰ ਮੈਂ ਪਾਣੀ ਕਾਫੀ ਖੁੱਲ੍ਹਾ ਪਾਇਆ ਸੀ, ਇਸ ਕਰਕੇ ਇਹ ਰਿੱਝਣ 'ਤੇ ਵੀ ਜ਼ਿਆਦਾ ਗਾੜ੍ਹੀ ਨਹੀਂ ਹੋਏਗੀ। ਤੇ ਇੱਥੇ ਇੱਕ ਉਬਾਲਾ ਆ ਗਿਆ ਕੜ੍ਹੀ ਨੂੰ ਫੁੱਲ ਫਲੇਮ 'ਤੇ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦੇਣਾ ਹੈ ਤੇ ਲੋ ਫਲੇਮ 'ਤੇ ਅਸੀਂ ਕੜ੍ਹੀ ਨੂੰ ਚੰਗੀ ਤਰ੍ਹਾਂ ਰਿੱਝਣ ਦੇਣਾ ਹੈ 25 ਤੋਂ 30 ਮਿੰਟ ਲਈ। ਉਨੀ ਦੇਰ ਅਸੀਂ ਪਕੌੜੇ ਬਣਾਉਣ ਦੀ ਤਿਆਰੀ ਕਰਦੇ ਹਾਂ। ਇੱਥੇ ਮੈਂ ਇੱਕ ਕੱਪ ਲਿਆ ਵੇਸਣ ਦਾ, ਉਹਦੇ ਵਿੱਚ ਪਾ ਦੇਵਾਂਗੇ ਬਰੀਕ ਬਰੀਕ ਕੱਟੇ ਹੋਏ ਦੋ ਮੀਡੀਅਮ ਸਾਈਜ਼ ਦੇ ਪਿਆਜ਼। ਪਿਆਜ਼ ਤੁਸੀਂ ਲੰਬੇ ਵੀ ਕੱਟ ਕੇ ਪਾ ਸਕਦੇ ਹੋ ਆਪਣੇ ਹਿਸਾਬ ਨਾਲ। ਇੱਕ ਇੱਥੇ ਮੈਂ ਪਾ ਦਿੱਤਾ ਹੈ ਆਲੂ ਛੋਟਾ ਛੋਟਾ ਕੱਟ ਕੇ। ਅਦਰਕ ਤੇ ਲਸਣ ਪਾਵਾਂਗੇ ਕੱਦੂਕਸ ਕਰਕੇ। ਇੱਕ ਮੈਂ ਪਾ ਦਿੱਤੀ ਇਹਦੇ ਵਿੱਚ ਹਰੀ ਮਿਰਚ, ਥੋੜ੍ਹਾ ਜਿਹਾ ਪਾ ਦੇਵਾਂਗੇ ਧਨੀਆ। ਹੁਣ ਅਸੀਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ। ਅੱਧਾ ਚਮਚ ਜ਼ੀਰਾ, ਚਮਚ ਦਾ ਚੌਥਾ ਹਿੱਸਾ ਹਲਦੀ, ਅੱਧਾ ਚਮਚ ਨਮਕ। ਹੁਣ ਪਾ ਦੇਵਾਂਗੇ ਗਰਮ ਮਸਾਲਾ, ਜੀਰਾ ਪਾਊਡਰ। ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਜਵੈਣ ਜ਼ਰੂਰ ਪਾਇਓ ਇਹਦੇ ਵਿੱਚ। ਤੇ ਇੱਕ ਚਮਚ ਇੱਥੇ ਪਾ ਦੇਵਾਂਗੇ ਦਰਦਰਾ ਕੁੱਟਿਆ ਹੋਇਆ ਧਨੀਆ। ਤੇ ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਸੁੱਕਾ ਹੀ ਮਿਕਸ ਕਰ ਲੈਣਾ ਹੈ, ਪਾਣੀ ਅਸੀਂ ਬਾਅਦ ਵਿੱਚ ਐਡ ਕਰਾਂਗੇ। ਤੇ ਹੁਣ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਪਕੌੜਿਆਂ ਵਾਸਤੇ ਇੱਕ ਗਾੜ੍ਹਾ ਜਿਹਾ ਘੋਲ ਬਣਾਉਣਾ ਆ, ਜਿਵੇਂ ਤੁਸੀਂ ਪਕੌੜੇ ਬਣਾਉਂਦੇ ਹੋ ਉਸੇ ਤਰ੍ਹਾਂ ਦਾ ਹੀ, ਮਤਲਬ ਜ਼ਿਆਦਾ ਪਤਲਾ ਨਹੀਂ ਕਰਨਾ, ਨਾ ਹੀ ਜ਼ਿਆਦਾ ਗਾੜ੍ਹਾ, ਇੱਦਾਂ ਦੀ ਕੰਸਿਸਟੈਂਸੀ ਦਾ ਹੋਣਾ ਚਾਹੀਦਾ ਆ। ਇਹ ਦੇਖੋ, ਹੁਣ ਅਸੀਂ ਲਾਸਟ ਦੇ ਇਹਦੇ ਵਿੱਚ ਪਾਵਾਂਗੇ ਇੱਕ ਚੁਟਕੀ ਬੇਕਿੰਗ ਸੋਡੇ ਦੀ, ਯਾਨੀ ਕਿ ਮਿੱਠਾ ਸੋਡਾ। ਥੋੜ੍ਹਾ ਜਿਹਾ ਹੀ ਮਿੱਠਾ ਸੋਡਾ ਪਾਉਣਾ ਆ, ਕਾਫੀ ਜ਼ਿਆਦਾ ਹੋ ਜਾਂਦਾ ਉਹ ਵੀ। ਤੇ ਇੱਕ ਵਾਰੀ ਮਿਕਸ ਕਰਕੇ ਹੁਣ ਅਸੀਂ ਇਹਦੇ ਪਕੌੜੇ ਬਣਾ ਲਵਾਂਗੇ। ਇੱਧਰ ਮੈਂ ਤੇਲ ਰੱਖਿਆ ਹੋਇਆ ਸੀ ਸਰ੍ਹੋਂ ਦਾ ਗਰਮ ਹੋਣ ਲਈ। ਤੇਲ ਜਦੋਂ ਗਰਮ ਹੋ ਗਿਆ, ਉਦੋਂ ਮੈਂ ਗੈਸ ਦੀ ਫਲੇਮ ਨੂੰ ਲੋ ਕਰ ਦਿੱਤਾ ਤੇ ਛੋਟੇ ਛੋਟੇ ਅਸੀਂ ਪਕੌੜੇ ਬਣਾਵਾਂਗੇ। ਚਮਚ ਦੇ ਨਾਲ ਮੈਂ ਪਾ ਰਹੀ ਹਾਂ ਵੇਸਣ, ਤੁਸੀਂ ਹੱਥ ਨਾਲ ਵੀ ਕੱਢ ਸਕਦੇ ਹੋ ਪਕੌੜੇ। ਜਿੰਨੇ ਕੁ ਪਕੌੜੇ ਕੜਾਹੀ ਵਿੱਚ ਆ ਜਾਣ, ਉਨੇ ਕੁ ਅਸੀਂ ਪਾ ਦੇਵਾਂਗੇ। ਤੇ ਪਕੌੜੇ ਪਾਉਣ ਤੋਂ 1-1.5 ਮਿੰਟ ਬਾਅਦ ਅਸੀਂ ਇਹਨਾਂ ਨੂੰ ਹਿਲਾਉਣਾ ਆ। ਉਲਟ ਪੁਲਟ ਕਰਦੇ ਹੋਏ ਅਸੀਂ ਪਕੌੜਿਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਆ। ਦੂਸਰੇ ਪਾਸੇ ਕੜ੍ਹੀ ਨੂੰ ਵੀ ਰਿੱਝਦਿਆਂ 10-15 ਮਿੰਟ ਹੋ ਗਏ ਨੇ। ਦੇਖੋ, ਕਾਫੀ ਗਾੜ੍ਹੀ ਹੋ ਗਈ ਅੱਗੇ ਨਾਲੋਂ ਕੜ੍ਹੀ। ਤੇ ਇਸੇ ਤਰ੍ਹਾਂ ਅਸੀਂ ਇਹਨੂੰ 15 ਕੁ ਮਿੰਟ ਹੋਰ ਰਿੱਝਣ ਦੇਣਾ ਆ। ਤੇ ਇੱਥੇ ਪਕੌੜੇ ਵੀ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ, ਬਾਹਰ ਕੱਢ ਲਵਾਂਗੇ ਇਹਨਾਂ ਨੂੰ। ਬੇਕਿੰਗ ਸੋਡਾ ਪਾਉਣ ਨਾਲ ਕਾਫੀ ਜ਼ਿਆਦਾ ਪਕੌੜੇ ਕ੍ਰਿਸਪੀ ਬਣਦੇ ਨੇ ਤੇ ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦੇ ਨੇ ਤੇ ਕੜ੍ਹੀ 'ਚ ਪਾਇਆਂ ਬਿਲਕੁਲ ਵੀ ਹਾਰਡ ਨਹੀਂ ਹੁੰਦੇ, ਬਿਲਕੁਲ ਵੀ ਸਖਤ ਨਹੀਂ ਹੁੰਦੇ। ਤੇ ਇੱਕ ਕੱਪ ਵੇਸਣ ਦੇ ਹਿਸਾਬ ਨਾਲ ਸਿਰਫ ਤੁਸੀਂ ਇੱਕ ਪਿੰਚ ਪਾਉਣਾ ਆ ਮਿੱਠਾ ਸੋਡਾ, ਜ਼ਿਆਦਾ ਨਹੀਂ ਪਾਉਣਾ। ਤੇ ਇੱਥੇ ਦੇਖੋ, ਅਸੀਂ ਸਾਰੇ ਪਕੌੜੇ ਕੱਢ ਕੇ ਰੱਖ ਲਏ ਨੇ ਤੇ ਹੁਣ ਅਸੀਂ ਇਹ ਪਕੌੜੇ ਕੜ੍ਹੀ ਵਿੱਚ ਪਾ ਦੇਵਾਂਗੇ। ਇੱਥੇ ਤੁਹਾਨੂੰ ਜੇ ਕੜ੍ਹੀ ਥੋੜ੍ਹੀ ਜਿਹੀ ਗਾੜ੍ਹੀ ਲੱਗੇ ਤਾਂ ਤੁਸੀਂ ਇਹਦੇ ਵਿੱਚ ਗਰਮ ਪਾਣੀ ਐਡ ਕਰ ਸਕਦੇ ਹੋ। ਮੈਂ ਵੀ ਕੜ੍ਹੀ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਸੀ, ਅੱਧਾ ਕੁ ਗਲਾਸ ਗਰਮ ਕਰਕੇ।
ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਪਕੌੜੇ ਤਿਆਰ ਕੀਤੇ ਹੋਏ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਅੱਧਾ ਚਮਚ ਗਰਮ ਮਸਾਲਾ। ਤੇ ਇੱਥੇ ਅਸੀਂ ਪਾਵਾਂਗੇ ਹੁਣ ਕਸੂਰੀ ਮੇਥੀ ਭੁੰਨ ਕੇ ਹੱਥਾਂ ਨਾਲ ਕ੍ਰਸ਼ ਕਰਕੇ ਤੇ ਬਰੀਕ ਕੱਟਿਆ ਹਰਾ ਧਨੀਆ ਪਾ ਕੇ ਇੱਕ ਵਾਰੀ ਅਸੀਂ ਹਲਕਾ ਜਿਹਾ ਕੜ੍ਹੀ ਨੂੰ ਮਿਕਸ ਕਰ ਲਵਾਂਗੇ। ਹੁਣ ਅਸੀਂ 5 ਮਿੰਟ ਲਈ ਢੱਕ ਕੇ ਰੱਖਾਂਗੇ ਕੜ੍ਹੀ ਨੂੰ ਤਾਂ ਕਿ ਪਕੌੜੇ ਵੀ ਥੋੜ੍ਹੇ ਜਿਹੇ ਸੌਫਟ ਹੋ ਜਾਣ। ਤੇ ਲਾਸਟ ਤੇ ਅਸੀਂ ਇੱਕ ਲਗਾਵਾਂਗੇ ਇਹਨੂੰ ਦੇਸੀ ਘਿਓ ਦਾ ਤੜਕਾ। 2 ਵੱਡੇ ਚਮਚ ਪਾਵਾਂਗੇ ਇੱਕ ਪੈਨ ਵਿੱਚ ਦੇਸੀ ਘਿਓ ਦੇ। ਘਿਓ ਜਦੋਂ ਗਰਮ ਹੋ ਜਾਵੇ, ਪਾਵਾਂਗੇ ਅੱਧਾ ਚਮਚ ਜ਼ੀਰਾ। ਜੀਰਾ ਪਾਉਣ ਤੋਂ ਬਾਅਦ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ। ਅੱਧਾ ਚਮਚ ਪਾ ਦੇਵਾਂਗੇ ਕਸ਼ਮੀਰੀ ਲਾਲ ਮਿਰਚ, ਨਾਲ ਹੀ ਪਾ ਦੇਵਾਂਗੇ ਥੋੜ੍ਹੀ ਜਿਹੀ ਹਿੰਗ। ਹੁਣ ਇਸ ਤੜਕੇ ਨੂੰ ਅਸੀਂ ਪਾਵਾਂਗੇ ਕੜ੍ਹੀ ਦੇ ਉੱਪਰ ਸਰਵ ਕਰਨ ਲੱਗਿਆਂ। ਸਰਵ ਕਰਨ ਲੱਗਿਆਂ ਇਸ ਤਰ੍ਹਾਂ ਦਾ ਤੜਕਾ ਅਸੀਂ ਦੇਸੀ ਘਿਓ ਦਾ ਲਗਾਵਾਂਗੇ ਕੜ੍ਹੀ ਨੂੰ, ਤਾਂ ਕੜ੍ਹੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੋ ਜਾਏਗੀ ਤੇ ਦੇਖਣ ਵਿੱਚ ਵੀ ਕਾਫੀ ਵਧੀਆ ਲੱਗੇਗੀ। ਤੇ ਕਿਵੇਂ ਦੀ ਲੱਗੀ ਅੱਜ ਦੀ ਇਹ ਕੜ੍ਹੀ ਦੀ ਰੈਸਪੀ ਬਿਨਾਂ ਦਹੀਂ ਤੇ ਬਿਨਾਂ ਲੱਸੀ ਤੋਂ, ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਵਿੱਚ ਕੜ੍ਹੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਟੇਸਟੀ ਬਣਦੀ ਹੈ। ਵੀਡੀਓ ਚੰਗਾ ਲੱਗਾ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਤੇ ਮੇਰੇ ਚੈਨਲ Love mini kitchen ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਅਗਲੇ ਵੀਡੀਓ ਦੇ ਵਿੱਚ ਕਿਸੇ ਨਵੀਂ ਰੈਸਪੀ ਦੇ ਨਾਲ।